ਫਵਰਨਾ ਨੇ ਖੁਦ ਆਪਸੋ ਜਿੱਥੇ ਸਾਰਾ ਮਾਰਕੂਨ ਸਿਆਰੀ ਪੁਲ ਦੇ ਨੇੜੇ ਪੰਜਾਬ ਇਲੈਕਟ੍ਰਿਕ ਵਰਲਡ ਸ਼ੋਰੂਮ ਤੇ ਮੋਟਾ ਇੱਕ ਖੁਆਦ ਦੋ ਨੌਜਵਾਨਾਂ ਵੱਲੋਂ ਸ਼ੋਰੂਮ ਮਾਰਕੂਨ ਮਾਰ ਦੇਂਦੀ ਨੀਤਨਾ ਗੋਦੀ ਚਰਾਖੇ ਚੱਕਰੀ ਕਾਰ ਦਿੱਤਾ ਸੀ ਇਸ ਵਾਰ थाना ਕਾਂਦੂਵਾ ਦੇ ਕਿਤੇ ਦੋ ਦੋਸ਼ੀ ਇੱਕਲਾ ਵੀ ਨੇ ਸਰਨਵੀਦਰ ਕੀਤਾ ਗਿਆ ਫਤਮੀ ਤਸਵੀਰ ਕਾਹੇ ਟੀਮ ਬਣਾ ਕੇ ਟੈਕਨੀਕਲ ਤਰੀਕੇ ਨਾਲ ਕਾਰਵਾਈ ਕੀਤੀ ਗਈ ਤਾਂ ਖੁਲਾਸਾ ਹੋਇਆ ਕਿ ਬਾਦਸਾ ਸਾਇਰ ਸਿੰਘ ਵਾਸੀ ਬੁੱਟਸਲਾ ਅਤੇ ਬਲਦੇਵ ਸਿੰਘ ਵਾਸੀ ਨੰਦੀਰਪੁਰ ਤੋਂ ਕਿਤੇ ਗਿਆ ਹੈ ਨਾਮ ਦੇ ਇੱਕ ਸੋਦੀ ਸਾਇਰ ਸਿੰਘ ਨੂੰ ਅਲੱਗ ਹੀ ਨਿਗਰਤਾ ਕਰਕੇ ਬਾਦਸਾ ਹੀ ਬੰਦਾ ਗਿਆ ਉਸਾਲ ਅੱਜ ਵੀ ਬਹੁਤ ਲੇਟ ਮੈਕਨੀਕੀਟੇ ਇੱਕ ਜੀ ਜੋ ਨਾਂਕ ਪਿੱਛੇ ਕ੍ਰਮ ਕੀਤਾ ਗਿਆ ਤਾਂ ਸਿੰਘ ਦੇ ਵਿਰੋਧ ਬੇਸਟੇਨ ਨਾਲ ਮਿਲ ਕੇ ਲਗਦਾ ਪٹرول ਪੰਪ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਅਤੇ ਵਿਰੋਧ ਕਰਨ ਵਾਲ ਨੂੰ ਇੱਕ ਅਕਸਰ ਗੋਲੀ ਮਾਰਦਿੰਦੇ ਸਨ ਇਸੇ ਕੜੀ ਵਿੱਚ ਇਹਨਾਂ ਨੇ ਉਦਨਵਾਲ ਦੇ ਪٹرول ਪੰਪ ਤੇ ਹਮਾਚਾ ਦੇ ਰਹਿਣ ਵਾਲੇ ਕਿਰਿੰਦਰ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕੀਤਾ ਸੀ ਅਤੇ ਉਹਦੇ ਸਾਥੀ ਨੂੰ ਵੀ ਗੋਲੀ ਮਾਰ ਕੇ ਜ਼ਖਮੀ ਸਾਥੀ ਸੀ ਇਹਨਾਂ ਦੇ ਵੱਲੋਂ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਦੇ ਕੁਝ ਫਾਟੇ ਸੁਣੇ ਫਾਇਰ 3 ਲੱਖ ਰੁਪਿਆ ਘਾਵਾ ਅੱਡੇ ਜੋੜ ਦੇ ਪਹਿਲਾਂ ਹੀ ਦਰਜ ਕਰਕੇ ਇੱਕ ਗਿਲੇ ਦਾ ਖਰਾਬ ਹੋ ਗਈ ਐਕਟਿਵ ਦਾ ਮਾਮਲਾ ਵੀ ਦਰਜ ਹੈ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵਜਤ ਆਦਵਾਈਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼੍ਰੀ ਦੇਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕੁਲਵੰਤ ਸਿੰਘ ਮਾਨ ਔਰ ਐਸ ਐਚਓ ਕਨੂਨ ਕੁਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਜਿਹੜੀ ਹੈਗੀ ਹੈ ਇਹਦੇ ਵਿੱਚ ਮਤੀ 17325 ਨੂੰ ਸਠਿਆੜੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੇ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਅ ਸ਼ੋਰੂਮ ਤੇ ਫੇਰ ਕਰਕੇ ਉਥੋਂ ਕੋ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸੇ ਸਬੰਧੀ ਮਕਰਮਾ ਨੰਬਰ ਹੈਗਾ ਮਕਰਮਾ ਨੰਬਰ 15 ਮਿਤੀ 18 3 2025 109 ਬੀ ਐਨ ਐਸ 333 ਪਚੀ ਆਮ ਜਗਰ ਦੇ ਮਕਰਮਾ ਦਾਜ ਕਰ ਲਿਆ ਸੀ ਤੇ ਮਿਤੀ 18 3 24 ਨੂੰ ਡੀ ਐਸ ਪੀ ਕੁਲਵੰਤ ਸਿੰਘ ਐਸ ਐਚਓ ਕਨੂਵਾਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਨ ਸਿੰਘ ਵਸੇ ਬੋਟਰਕਲਾਂ ਇਹਨੂੰ ਰੈਸਟ ਕੀਤਾ ਸੀ ਤੇ ਇਹਦੇ ਰੈਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀਪੁਰ ਪਿਸਟਲ ਤੇ ਇਸ ਮੇਧ ਮੈਗਜ਼ੀਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰੰਦ ਕੀਤਾ ਗਿਆ ਸੀ ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ੀਸ਼ ਕਰਨ ਤੇ ਇਹਨਾਂ ਨੇ ਮਜੇਦ ਜਿਹੜੀ ਹੈਗੀ ਹੈ ਕੁਝ ਵਾਰ ਤਾਂ ਹੋਰ ਮੰਨੇ ਨੇ ਇੱਕ ਇੱਕ ਥਾਣਾ ਕੁਮਾਨ ਦੇ ਵਿੱਚ ਹੈਗੀ ਹੈ ਫਰੈਂਡਜ਼ ਪٹرول ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੇ ਸੀ ਤੇ ਹਰਕ੍ਰਿਸ਼ਨ ਪٹرول ਪੰਪਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚੋਂ 12000 ਰੁਪਏ ਇੱਕ ਪਿਸਤਲ ਬਤੀਬੋਰ ਦੋ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤੰ 2025 ਨੂੰ ਪਟਰੋਲ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪਟਰੋਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਹਦੀ ਬਾਅਦ ਵਿੱਚ ਦਰਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਇਹ ਤਾਂ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈਗਾ ਅਰੈਸਟ ਕਰਨਾ ਬਾਕੀ ਆ ਸੋ ਫਰਦਰ ਇਹਨਾਂ ਦੀ ਅਸੀਂ ਫੋਰਥ ਤਪਤੀਸ਼ ਕਰ ਰਹੇ ਹਾਂ। ਹੋਰ ਕਿਹੜੇ-ਕਿਹੜੇ ਮਾਮਲੇ ਦਰਜ ਹਨ ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਅਰ ਚੋਰੀ ਦੇ ਪਰਚੇ ਦਰਜ ਨੇ ਇਹਨਾਂ ਖਿਲਾਫ। ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਸੀ, ਲੁੱਟਖੋਰੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਦੇ ਉਹ ਸਾਰੀਆਂ ਸੁਲਝਾਈਆਂ ਗਈਆਂ। ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੜਿਆ ਯਾਨੀ ਕਿ ਜਿਵੇਂ ਬਟਾਲੀ ਰੀਚ ਜਿਵੇਂ ਪੰਪ ਤੇ ਵਾਰਦਤ ਹੋਈ ਸੀ ਪੰਪ ਤੇ ਕਿੰਦਾ ਜਣਾ ਮਾਰਿਆ ਸੀ ਸੋ ਪੰਪ ਦੀ ਵਾਰਦਤ ਹੈ ਕੋਈ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੋਲ ਪੰਪ ਫਰੈਂਚ ਪਟੋਲ ਪੰਪ ਹੈ ਉੱਥੇ ਹੋਈ ਸੀ ਵਾਰਦਤ ਮਤਲਬ ਬਟਾਲੀ ਜਿਹੜੀ ਦੀ ਵਾਰਦਤ ਵੀ ਸਟੇਸ ਆਊਟ ਹੋਈਆਂ ਨੇ ਦੋਨੋਂ ਅਰੈਸਟ ਹੋ ਗਏ ਨਹੀਂ ਇੱਕ ਬੰਦਾ ਅਰੈਸਟ ਹੋਇਆ ਇੱਕ ਰੈਸ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਤਾਂ ਵਿੱਚ ਮਲਦੀਪ ਸਿੰਘ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਬਲਦੇਵ ਸਿੰਘ ਹੈਗਾ ਬਟਾਲੇ ਚੋਂ ਨਸੀਰਪੁਰ ਹੈ ਹਾਂ ਜੇਕਰ ਮੈਂ ਜਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ